ਦੇ ਕਰਕੇ ਦਮ ਘੁੱਟਣ ਦੇ ਨਾਲ ਗਿਆਰਾਂ ਭਾਰਤੀ ਅਤੇ ਇੱਕ ਜੋਰਜੀਆ ਦੇ ਵਸਨੀਕ ਦੀ ਮੌਤ ਹੋ ਗਈ ਹੈ। ਹਾਦਸੇ ਦੇ ਵਿੱਚ ਮਾਨਸਾ ਦੇ ਖੋਖਰ ਖੁਰਦ ਦੇ ਹਰਵਿੰਦਰ ਸਿੰਘ ਦੀ ਵੀ ਦਰਦਨਾਕ ਮੌਤ ਹੋ ਗਈ। ਇਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਪਰਿਵਾਰ ਨੇ ਦੱਸਿਆ ਕਿ ਹਰਵਿੰਦਰ ਸਿੰਘ ਤਿੰਨ ਮਹੀਨਾ ਪਹਿਲਾਂ ਹੀ ਨੌਕਰੀ ਦੀ ਭਾਲ ਦੇ ਵਿੱਚ ਜੋਰਜੀਆ ਗਿਆ ਸੀ, ਜਿੱਥੇ ਉਹ ਇੱਕ ਰੈਸਟੋਰੈਂਟ 'ਚ ਕੰਮ ਕਰਦਾ ਸੀ ਅਤੇ ਉੱਥੇ ਕੰਮ ਦੇ ਦੌਰਾਨ ਜਿਹੜਾ ਰੈਸਟੋਰੈਂਟ ਦੇ ਜਨਰੇਟਰ ਦੀ ਗੈਸ ਲੀਕ ਹੋਣ ਦੇ ਕਰਕੇ ਨੌਜਵਾਨ ਦੀ ਮੌਤ ਹੋ ਗਈ ਹੈ। ਹਰਵਿੰਦਰ ਦੇ ਪਰਿਵਾਰ ਦੇ ਵਿੱਚ ਮਾਤਾ-ਪਿਤਾ ਹਨ, ਜੋ ਕਿ ਛੋਟੀ ਖੇਤੀ ਦੇ ਨਾਲ ਸੰਬੰਧਿਤ ਹਨ ਅਤੇ ਇਸੇ ਦੇ ਲਈ ਰਿਸ਼ਤੇਦਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਮਾਲੀ ਮਦਦ ਦੀ ਮੰਗ ਕੀਤੀ ਜਾ ਰਹੀ ਹੈ।
ਬੱਚੇ ਦਾ ਨਾਂ ਸੀਗਾ ਹਰਵਿੰਦਰ ਵਿੱਕੀ ਤੇ ਉਸ ਬੰਦੇ ਨੇ ਕਿ- ਬੱਚੇ ਨੇ ਕਦੇ ਵੀ ਕਿਸੇ ਨੂੰ ਅੱਜ ਤੱਕ ਲੜੇ ਨਹੀਂ, ਸਾਰਾ ਪਿੰਡ ਗਵਾਹ ਹੈ। ਨਾ ਹੀ ਕੋਈ ਨਸ਼ੇ ਦਾ ਆਦੀ ਸੀ, ਸਾਰਿਆਂ ਨਾਲ ਹੱਸਦਾ ਖੇਡਦਾ ਤੇ ਆਪਣੇ ਜੋ ਜ਼ਿੰਮੇਵਾਰੀਆਂ ਸੀ ਬਸ ਉਹਨਾਂ ਪ੍ਰਤੀ ਹੀ ਸੀਗਾ। ਬੱਚਾ ਉਹਨਾਂ ਵਰਗਾ ਨਹੀਂ ਸੀ, ਲਫੈਂਡ ਸੀਗਾ ਵੀ ਜਾਂ ਇੱਧਰ ਉੱਧਰ ਗੇੜੇ ਮਾਰਦਾ ਸੀ, ਉਹ ਬੱਚਾ ਨਹੀਂ ਸੀ। ਉਹਨੂੰ ਆਪਦੇ ਬੱ- ਘਰ ਦੀ ਕਬੀਲਦਾਰੀ ਦਾ ਪਤਾ ਸੀ ਤੇ ਅਕਸਰ ਉਹ ਘਰ ਦੀ ਕਬੀਲਦਾਰੀ ਦੀ ਗੱਲਾਂ ਕਰਦਾ ਸੀ। ਜਦੋਂ ਅਸੀਂ ਮਿਲਦੇ ਤਾਂ ਇਹਨਾਂ ਨੇ ਇਹ ਗੱਲ ਕਹੀ ਵੀ ਆ ਮੇਰੇ ਕਿ ਮੇਰਾ ਬੱਚਾ ਬਾਹਰ ਗਿਆ ਭਾਈ, ਹੁਣ ਆਪਣੇ ਚੰਗੇ ਦਿਨ ਆਉਣਗੇ। ਤਾਂ ਸਾਰਾ ਹੀ ਮਤਲਬ ਕਿ ਪਿੰਡ ਨੇ ਵੀ ਤੇ ਘਰਾਂ ਨੇ ਬਹੁਤ ਖੁਸ਼ੀ ਮਨਾਈ ਸੀ ਤੇ ਕੁਦਰਤ ਨੂੰ ਕੁਝ ਹੋਰ ਮਨਜ਼ੂ- ਮਨਜ਼ੂਰ ਸੀ। ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ ਤਾਂ ਸਾਰਾ ਪਿੰਡ ਹੀ ਮਤਲਬ ਕਿ ਦੁੱਖ ਦੀ ਲਹਿਰ 'ਚ ਡੁੱਬ ਗਿਆ ਤੇ ਇਹਨਾਂ ਦੇ ਇਹਨਾਂ ਦਾ ਪਤਾ ਵੀ ਨਹੀਂ ਸੀ ਜਦੋਂ ਪਿੰਡ ਦਾ ਕੁਰਸੋਂ ਪਹਿਲਾਂ ਆ ਗਈ ਸੀ। ਤੇ ਹੁਣ ਅਸੀਂ ਪੰਜਾਬ ਸਰਕਾਰ ਤੋਂ ਵੀ ਤੇ ਸੈਂਟਰ ਸਰਕਾਰ ਤੋਂ ਵੀ ਬੇਨਤੀ ਕਰਦੇ ਹਾਂ ਵੀ ਜੋ ਸਾਡੇ ਬੱਚੇ ਦੀ ਲਾਸ਼ ਹੈ ਉਹਨੂੰ ਛੇਤੀ ਤੋਂ ਛੇਤੀ ਪੰਜਾਬ ਲਿਆਂਦਾ ਜਾਵੇ ਤੇ ਸਾਡੇ ਘਰੇ ਪਹੁੰਚ ਜੇ ਤੇ ਅਸੀਂ ਜੋ ਸੰਸਕਾਰ ਹੈ ਉਹਦਾ ਧਰਮ ਰੀਤੀ ਰਿਵਾਜਾਂ ਮੁਤਾਬਕ ਕਰ ਸਕੀਏ। ਤੇ ਨਾਲੇ ਜੋ ਪਰਿਵਾਰ ਦੇ ਹਾਲਾਤ ਆ ਬਾਹਲੇ ਮਾੜੇ ਆ ਜਿੰਦੇ ਵੀ ਕਹਿ ਦਈਏ। ਅਸੀਂ ਦੋਨੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ ਤੇ ਇਹਨਾਂ ਨੂੰ ਜੋ ਮਤਲਬ ਕਿ ਵੀ ਦੁੱਖ ਹੈ ਬਣਾਇਆ ਤਾਂ ਨਹੀਂ ਜਾ ਸਕਦਾ ਤੇ ਨਾ ਹੀ ਉਹ ਘਾਟਾ ਪੂਰਾ ਹੋਣ ਵਾਲਾ ਹੈ। ਜਿੱਥੋਂ ਤੱਕ ਹੈ ਵੀ ਮਾਲੀ ਸਹਾਇਤਾ ਇਹਦੀ ਜ਼ਰੂਰ ਕੀਤੀ ਜਾਵੇ, ਬੇਨਤੀ ਕਰਦੇ ਹਾਂ।
ਇਹ ਤਾਂ ਜੀ ਸਾਨੂੰ ਤਾਂ ਜੀ ਕੱਲ੍ਹ ਪਤਾ ਲੱਗਿਆ ਜੀ, ਜੋ ਹਸਪਤਾਲ ਦੇ ਵਿੱਚੋਂ ਫੋਨ ਆਇਆ ਵੀ ਤੁਹਾਡੇ ਬੱਚੇ ਨਾਲ ਆਹ ਗੱਲ ਬਣ ਗਈ ਉੱਥੇ, ਵੀ ਉਹਦੇ ਪੋਸਟਮਾਰਟਮ ਕਰਕੇ ਅਸੀਂ ਵੀ ਤੁਹਾਨੂੰ ਫੇਰ ਭੇਜਾਂਗੇ।
ਹੂੰ।
ਅਸੀਂ ਅਸੀਂ ਆਖਿਆ ਵੀ ਇਹ ਹੋਇਆ ਕਿਵੇਂ ਆ ਜੀ, ਕੀ ਕਾਰਨ ਹੋਇਆ ਜੀ ਇਹ?
ਕਿੰਨੀ ਉਮਰ ਸੀ?
ਉਹ ਕਹਿੰਦੇ ਵੀ ਇੱਥੇ ਰੈਸਟੋਰੈਂਟ ਦੇ ਵਿੱਚ ਇਹਨਾਂ ਦਾ ਜਨਰੇਟਰ ਚੱਲਦਾ ਸੀਗਾ, ਜਨਰੇਟਰ ਦੇ ਗੈਸ ਦੇ ਕਾਰਨ ਇਹਨਾਂ ਦੀ ਬਾਰਾਂ ਜਣਿਆਂ ਦੀ ਮੌਤ ਹੋ ਗਈ ਜੀ। ਅਤੇ ਵੀ ਇਹ ਤੁਹਾਡਾ ਬੱਚਾ ਹੈ ਹਰਵਿੰਦਰ ਸਿੰਘ? ਅਸੀਂ ਆਖਿਆ ਹਾਂਜੀ ਇਹ ਸਾਡਾ ਹੀ ਹੈ। ਫਿਰ ਇਹਦਾ ਪੋਸਟਮਾਰਟਮ ਕਰਕੇ ਕਹਿੰਦੇ ਫਿਰ ਭੇਜਾਂਗੇ ਜੀ ਅਸੀਂ।
ਕੌਣ ਕੌਣ ਹੈ ਜੀ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਇੱਕ ਛੋਟੀ ਕੁ- ਕੁੜੀ ਹੈ ਜੀ ਮੇਰੀ, ਇੱਕ ਉਹਦੀ ਮੰਮੀ ਹੈ ਅਤੇ ਇੱਕ ਮੈਂ ਹਾਂ ਜੀ। ਚਾਰ ਚਾਰ ਮੈਂਬਰ ਸੀਗੇ ਜੀ ਅਸੀਂ।
ਕਿਵੇਂ ਕਿਵੇਂ ਚੱਲਦਾ ਜੀ ਗੁਜ਼ਾਰਾ ਪਰਿਵਾਰ ਦਾ?
ਗੁਜ਼ਾਰਾ ਤਾਂ ਬੁਰਾ ਹਾਲ ਹੀ ਹੁੰਦਾ ਸੀ ਜੀ।
ਤੰਗ ਹੋ ਹੀ ਗਿਆ ਸੀਗਾ ਜੀ। ਉਹ ਕਹਿੰਦਾ ਮੈਂ ਉੱਧਰ ਜਾ ਕੇ ਦਿਹਾੜੀ ਦੱਪਾ ਕਰੂੰਗਾ, ਲੇਬਰ ਦਾ ਕੰਮ ਕਰੂੰਗਾ, ਵੀ ਆਪਾਂ ਹੌਲੀ ਹੌਲੀ ਸੌਖੇ ਹੋ ਜਾਂਗੇ।
ਅੱਛਾ, ਕੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ, ਕੀ ਕਹਿੰਦਾ ਸੀਗਾ?
ਸ਼ੁੱਕਰਵਾਰ ਨੂੰ ਹੋਈ ਸੀਗੀ ਲਾਸਟ ਤਾਂ।
ਹੂੰ, ਕੀ ਕਹਿੰਦਾ ਸੀ?
ਬਸ ਉਦੋਂ ਤਾਂ ਉਹ ਐਂ ਕਹਿੰਦਾ ਸੀਗਾ ਵੀ ਮੇਰੇ ਕੋਲ ਟਾਈਮ ਲੱਗ ਗਿਆ, ਪਹਿਲਾਂ ਕੁਛ ਹੋਰ ਲਾ ਕੇ ਮੈਂ ਤੁਹਾਨੂੰ ਪੈਸੇ ਭੇਜ ਦੂੰਗਾ, ਵੀ ਕੁਛ ਨਾ ਕੁਛ ਆਪਦਾ ਸਮਾਨ ਸੱਲਾ ਆਜੂ ਆਪਣੇ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਆਹੀ ਮੰਗ ਆਈ ਵੀ ਜੋ ਬੱਚੇ ਦੀ ਡੈੱਡ ਬੋਡੀ ਆ ਵੀ ਸਾਨੂੰ ਉਹ ਡੈੱਡ ਬੋਡੀ ਮਿਲ ਜੇ ਜੀ। ਬਸ ਦੋਨੇ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ, ਦੋਨੇ ਸਰਕਾਰਾਂ ਇੰਨੀ ਹਿੰਮਤ ਕਰ ਦੇਣ, ਸਾਡੇ ਬੱਚੇ ਦੀ ਡੈੱਡ ਬੋਡੀ ਸਾਨੂੰ ਦੇ ਦੇਣ ਜੀ।